ਸੀ ਫਰ ਤੋਂ ਤਲਾ ਇਸ ਵੀਕ ਲੇਡੀ ਦਾ ਇੱਥੇ ਕੁਹਾੜੀ ਮਾਰ ਕੇ ਕਤਲ ਕਰਤਾ ਤਲਾ ਮੈਦਨ ਸਰ ਤੁਰੰਤ ਮੌਕੇ ਤੇ ਆਏ ਆ ਇੱਥੇ ਕਾਫੀ ਟਾਈਮ ਹੋ ਗਿਆ ਇਹਨੂੰ ਇੱਥੇ ਦੇਖਿਆ ਹੈ ਕਿ ਆ ਕੇ ਮਾਰਡਰ ਹੋਇਆ ਹੋਇਆ ਤੇ ਇਹਦੀ ਵਾਰਸੇ ਦੇ ਜਿਹੜੇ ਹੈਗੇ ਨੇ ਪੇਕੇ ਉਥੇ ਦਾ ਭਰਾ ਆ ਰਿਹਾ ਹੈ ਉਹਦੇ ਆਉਣ ਤੇ ਇਹਦੀ ਜੀ ਕੋਈ ਸਟੇਟਮੈਂਟ ਲੈ ਕੇ ਜੋ ਵੀ ਹੈ ਬਣਦੀ ਕਰ ਵੀ ਘਟਨਾ ਜੀ ਚਾਰ ਪੰਜ ਦਿਨ ਹੋ ਗਏ ਵੀ ਇਹਨਾਂ ਦਾ ਕੰਜਰ ਪਲੇਸ ਪੈਂਦਾ ਸੀ ਵੀ ਕੋਈ ਬੰਦਾ ਆਂਦਾ ਇਹਦੇ ਕੋਲੇ ਤੇ ਇੱਕ ਔਰਲੀਆਂ ਪਰਨੀਆਂ ਗੱਲਾਂ ਸੁਣਾਈ ਗਏ ਵੀ ਇੱਥੋਂ ਆਏ ਆ ਬੰਨਾਂ ਇਹਨਾਂ ਨੇ ਕਰ ਕਰ ਕੇ ਤੇ ਬਸ ਉਹਨਾਂ ਦੇ ਕਰਕੇ ਲੈਸ ਪੈਂਦਾ ਸੀ ਰਾਤ 에 ਸਬਜੀ ਸੁਬਜੀ ਲੈ ਕੇ ਆਈਆਂ ਕਿ ਤੇ ਦੋਨੇ ਜਾ ਕੇ ਰਾਤ ਸਬਜੀ ਥੋੜੀ ਲੈ ਕੇ ਦਵਾਈ ਲੈ ਕੇ ਆਈਏ ਇਹ ਪਤਨ ਸਬਜੀ ਲੈ ਕੇ ਦਵਾਈ ਲੈ ਕੇ ਆਏ ਨੇ ਇਹਨਾਂ ਨੇ ਆ ਕੇ ਕਹਿੰਦੀ ਸੀ ਮਾਂ ਮੈਨੂੰ ਤੜਕੇ ਦਿਹਾੜੀ ਤੇ ਲੈ ਜੀ ਮੇਰੇ ਭੈਣ ਕਹਿੰਦੀ ਮਾਂ ਹਾਂ ਠੀਕ ਹੈ ਮੈਂ ਲੈ ਜੂ ਤੇ ਮੁੜ ਕੇ ਇਹਨਾਂ ਦਾ ਤੜਕੇ ਮੈਨੂੰ ਇਹਨੇ 6 ਵਜੇ ਦੱਸਿਆ ਵੀ ਆਹ ਗੱਲ ਹੋ ਰਹੀ ਵੀ ਆ ਜਾ ਵਿਅਸ਼ੋਈ ਪੀ ਇਹਨਾਂ ਨੇ ਐ ਨਹੀਂ ਦੱਸਿਆ ਵੀ ਹੋ ਗਿਆ ਕੀ ਹੋਇਆ ਇਹ ਨਹੀਂ ਪਤਾ ਕੀ ਹੋਇਆਗਾ ਵੀ ਮੁੱਕ ਗਈ ਐਨੀ ਦੱਸਿਆ ਸਾਨੂੰ ਮੁੱਕੀ ਪਈ ਆ ਭਾਈ ਕਹਿੰਦੇ ਸਰ ਮੈਨੂੰ ਕਹਿੰਦੇ ਵਿਆਹ ਚ ਪਈ ਆ ਮੈਂ ਤਾਂ ਚਾਹ ਦੀ ਕੁੱਟ ਬਣਾਈ ਜਾਂਦੀ ਸੀ ਮੈਂ ਚਾਹ ਛੱਡ ਕੇ ਵੀ ਭੱਜਾਂ ਮਗਰੀ ਮੈਂ ਹੱਜ ਜਾ ਕੇ ਦੇਖਤਾ ਮੈਂ ਕਿਉਂ ਮੁੱਕੀ ਵੀ ਕਿਸ ਬੰਦੇ ਨਾਲ ਸਾਦੀ ਆ ਜੀ ਇੱਥੇ ਘਰੇ ਇਹ ਬੰਦੇ ਨੇ ਫੜਿਆ ਬੰਦਾ ਤਾਂ ਇਹਦੇ ਬੰਦੇ ਨੇ ਖੁਦ ਬੰਦਾ ਹੀ ਫੜਿਆ ਆਪੇ ਥੋੜੀ ਕੀ ਲੱਗਦੀ ਓ ਮੇਰੀ ਭੈਣ ਹੈ ਛੋਟੀ ਕੋਈ ਕੁਛ ਜੀ ਬੰਦਾ ਆਇਆ ਸੀ ਪਰਸੋ ਖਣੀ ਚੁੱਥੇ ਉਹ ਆਇਆ ਬੰਦਾ ਇਹਦੇ ਬੰਦੇ ਨਿਸਾਨ ਉਠਾ ਕੇ ਕਹਿੰਦਾ ਕਹਿੰਦਾ ਵੀ ਇਹਨਾਂ ਦੇ ਅੰਦਰ ਬੰਦਾ ਬੜਿਆ ਬੈਠਾ ਕੋਈ ਕਹਿੰਦਾ ਸਾਡੇ ਅੰਦਰ ਬੰਦਾ ਜੀ ਉੱਠ ਕੇ ਦੇਖੋ ਅਸੀਂ ਦੇਖਿਆ ਉੱਠ ਕੇ ਇਹਦੇ ਬੰਦਾ ਵਿੜੇ ਤੇ ਖੜਾ ਸੀ ਬੰਦਾ ਵਿੜੇ ਚ ਸੀਗਾ ਚਿੱਟੀ ਸ਼ਰਟ ਪਾਈ ਹੋਈ ਸੀ ਤੇ ਆਇਆ ਸੀ ਠੀਕ ਆ ਆਇਆ ਸੀ ਬੰਦਾ ਭੱਜ ਗਿਆ ਉਹਨੇ ਬੰਦੇ ਸਿਰ ਤੇ ਵੀ ਡਾਂਗ ਮਾਰੀ ਐ ਤੇ ਬੰਦਾ ਇਧਰ ਨੂੰ ਭੱਜ ਗਿਆ ਹੋ ਗਿਆ ਰਾਤ ਕੋਈ ਗੱਲ ਨਹੀਂ ਹੋਈ ਰਾਤ ਕੋਈ ਲੜਾਈ ਨਹੀਂ ਹੋਈ ਕੋਈ ਕੁਝ ਨਹੀਂ ਹੋਇਆ ਨਾ ਕੁਝ ਵੀ ਨਹੀਂ ਹੋਇਆ ਸ਼ਾਂਤ ਪਤਾ ਤੜਕੇ ਲੱਗੇ ਜਦੋਂ ਮੈਂ ਉਠੀਆ ਚਾਹ ਧਰਨ ਲੱਗਿਆਂ ਉਹਨਾਂ ਕਿ ਇਹ ਕਾਲੇ ਨੇ ਮਾਰਿਆ ਸਾਨੂੰ ਮਾਰਦੇ ਨਹੀਂ ਜਦ ਮੈਂ ਤਾਂ ਕਿ ਵੇਸ਼ ਪਈ ਕਿਤੇ ਮੈਂ ਕਿਹਾ ਮੈਂ ਅੰਟੀ ਨੂੰ ਬੁਲਾਉਣ ਗਈਆਂ ਇਹਨਾਂ ਨੂੰ ਇਹਨਾਂ ਨੇ ਮੈਨੂੰ ਕਹਿੰਦੇ ਉਹਦੀ ਭੈਣ ਨੂੰ ਬੁਲਾ ਲੈ ਫਿਰ ਮੈਂ ਇਹਨਾਂ ਨੂੰ ਬੁਲਾ ਲੇ ਬਸ ਆਪਾਂ ਕਿਤੇ ਨਹੀਂ ਦੂਰ ਰਹਿੰਦੇ ਕਿ ਇਹ ਕਨੇ ਵਸਤੇ ਨਹੀਂ ਦੂਰ ਰਹਿੰਨੇ ਸਾਨੂੰ ਇਨਾਂ ਕੋਲ ਇਹ ਵੀ ਰਹਿੰਦੇ ਕਿਸੇ ਨੂੰ ਆਜ ਤਾਂ ਸੁਣਦੀ ਐ ਕਿਸੇ ਨੂੰ ਆवाज ਵੀ ਨਹੀਂ ਸੁਣੀ ਰਾਤ ਤੱਕ ਸਾਨੂੰ 290 ਇਸ ਵੀ ਕੁਲੇਡੀ ਦਾ ਇਥੇ ਕੋਹਾੜੀ ਮਾਰ ਕੇ ਕਤਲ ਕਰਤਾ। ਉਤਲਾਬ ਮਰਨ ਸਰ ਤੁਰੰਤ ਮੌਕੇ ਤੇ ਆਏ ਆ ਇਥੇ। ਕਾਫੀ ਟਾਈਮ ਹੋ ਗਿਆ ਇਹਨੂੰ ਇਥੇ ਦੇਖਿਆ ਕਿ ਆ ਕੇ ਮਾਰਡਰ ਹੋਇਆ ਹੋਇਆ। ਤੇ ਇਹਦੀ ਵਾਰਸੇ ਦੇ ਜਿਹੜੇ ਹੈਗੇ ਨੇ ਪੇਕੇ ਉਥੇ ਦਾ ਭਰਾ ਆ ਰਿਹਾ ਹੈ। ਉਹਦੇ ਆਉਣ ਤੇ ਇਹਦੀ ਜੀ ਕੋਈ ਸਟੇਟਮੈਂਟ ਲੈ ਕੇ ਜੋ ਵੀ ਹੈ ਬਣਦੀ ਕਰ ਵੀ। ਘਟਨਾ ਜੀ 4-5 ਦਿਨ ਹੋ ਗਏ ਵੀ ਇਹਨਾਂ ਦਾ ਕੰਜਰ ਕੋਲ ਇਸ ਪੈਂਦਾ ਸੀ ਵੀ ਕੋਈ ਬੰਦਾ ਆਂਦਾ ਇਹਦੇ ਕੋਲੇ ਤੇ ਇੱਕ ਹੋਰ ਨੇ ਪਰ ਨੇ ਗੱਲਾਂ ਸੁਣਾਈ ਗਏ ਵੀ ਇੱਥੋਂ ਆਏ ਆ ਬੰਦਾ। ਇਹਨਾਂ ਨੇ ਕਰ ਕਰ ਕੇ ਤੇ ਬਸ ਉਹਨਾਂ ਦੇ ਘਰ ਕਰ ਕੇ ਲੈਸ ਪੈਂਦਾ ਸੀ ਰਾਤ ਇਹ ਸਬਜੀ ਸੁਬਜੀ ਲੈ ਕੇ ਆਈਆਂ ਕਿਤੇ ਦੋਨੇ ਜਾ ਕੇ ਰਾਤ ਸਬਜੀ ਥੋੜੀ ਲੈ ਕੇ ਦਵਾਈ ਲੈ ਕੇ ਆਈਏ ਇਹ ਪਤਨ ਸਬਜੀ ਲੈ ਕੇ ਐਂ ਦਵਾਈ ਲੈ ਕੇ ਆਏ ਨੇ ਇਹਨਾਂ ਨੇ ਆ ਕੇ ਕਹਿੰਦੀ ਸੀ ਮਾਂ ਮੈਨੂੰ ਸੜਕੇ ਦਿਹਾੜੀ ਤੇ ਲੈ ਜੀ ਮੇਰੀ ਭੈਣ ਕਹਿੰਦੀ ਮਾਂ ਹਾਂ ਠੀਕ ਹੈ ਮੈਂ ਲੈ ਜੂ ਤੇ ਮੁੜ ਕੇ ਇਹਨਾਂ ਦਾ ਤੜਕੇ ਮੈਨੂੰ ਇਹਨੇ 6 ਵਜੇ ਦੱਸਿਆ ਵੀ ਆਹ ਗੱਲ ਹੋ ਰਹੀ ਵੀ ਆ ਜਾ ਵਿਅੋਸ਼ ਹੋਈ ਪਈ ਇਹਨਾਂ ਨੇ ਐ ਨਹੀਂ ਦੱਸਿਆ ਵੀ ਹੋ ਗਿਆ ਠੀਕ ਹੋਇਆ ਕੀ ਹੋਇਆਗਾ ਵੀ ਮੁੱਕ ਗਈ ਐਨੀ ਦੱਸਿਆ ਸਾਨੂੰ ਮੁੱਕੀ ਪਈ ਆ ਭਾਈ ਕਹਿੰਦੇ ਸਭ ਮੈਨੂੰ ਕਹਿੰਦੀ ਵਿਆਹ ਚ ਪਈ ਆ ਮੈਂ ਤਾਂ ਚਾਹ ਦੀ ਘੁੱਟ ਬਣਾਈ ਜਾਂਦੀ ਸੀ ਮੈਂ ਚਾਹ ਛੱਡ ਕੇ ਵੀ ਭੱਜਾਂ ਹੀ ਮਗਰੀ ਮੈਂ ਹੱਜ ਜਾ ਕੇ ਦੇਖਤਾ ਨਾ ਕਿਉਂ ਮੁੱਕੀ ਵੀ ਕਿਸ ਬੰਦੇ ਨਾਲ ਸਾਦੀ ਆ ਜੀ ਇੱਥੇ ਘਰੇ ਇਹ ਬੰਦੇ ਨੇ ਫੜਿਆ ਬੰਦਾ ਤਾਂ ਇਹਦੇ ਬੰਦੇ ਨੇ ਖੁਦ ਬੰਦਾ ਹੀ ਫੜਿਆ ਆਪੇ ਤੁਹਾਨੂੰ ਕੀ ਲੱਗਦੀ ਆ ਮੇਰੀ ਭੈਣ ਆ ਜੀ ਛੋਟੀ ਕੋਈ ਕੁਛੀ ਬੰਦਾ ਆਇਆ ਸੀ ਪਰਸੋ ਖਣੀ ਚੁੱਥੇ ਉਹ ਆਇਆ ਬੰਦਾ ਇਹਦੇ ਬੰਦੇ ਨਿਸਾਨ ਉਠਾ ਕੇ ਕਹਿੰਦਾ ਕਹਿੰਦਾ ਵੀ ਇਹਨਾਂ ਦੇ ਅੰਦਰ ਬੰਦਾ ਬੜਿਆ ਬੈਠਾ ਕੋਈ ਕਹਿੰਦਾ ਸਾਡੇ ਅੰਦਰ ਬੰਦਾ ਜੀ ਉੱਠ ਕੇ ਦੇਖੋ ਅਸੀਂ ਦੇਖਿਆ ਉੱਠ ਕੇ ਇਹਦੇ ਬੰਦਾ ਵਿਹੜੇ 'ਚ ਖੜਾ ਸੀ ਬੰਦਾ ਵਿਹੜੇ 'ਚ ਸੀਗਾ ਚਿੱਟੀ ਸ਼ਰਟ ਪਾਈ ਸੋ ਤੇ ਆਇਆ ਸੀ ਠੀਕ ਆ ਆਇਆ ਸੀ ਬੰਦਾ ਭੱਜ ਗਿਆ ਉਹਨੇ ਬੰਦੇ ਸਿਰ 'ਤੇ ਵੀ ਡਾਂਗ ਮਾਰੀ ਐ ਤੇ ਬੰਦਾ ਇੱਧਰ ਨੂੰ ਭੱਜ ਗਿਆ ਰਾਤ ਕੋਈ ਗੱਲ ਨਹੀਂ ਹੋਈ ਰਾਤ ਕੋਈ ਲੜਾਈ ਨਹੀਂ ਹੋਈ ਕੋਈ ਕੁਝ ਨਹੀਂ ਹੋਇਆ ਨਾ ਕੁਝ ਵੀ ਨਹੀਂ ਹੋਇਆ ਸ਼ਾਂਤ ਪਤਾ ਤੜਕੇ ਲੱਗੇ ਜਦੋਂ ਮੈਂ ਉਠੀਆ ਚਾਹ ਧਰਨ ਲੱਗਿਆਂ ਉਹਨਾਂ ਕਿ ਇਹ ਕਾਲੇ ਨੇ ਮਾਰਿਆ ਸਾਨੂੰ ਮਾਰਦੇ ਨੇ ਇਹਨਾਂ ਤਾਂ ਕਿ ਵੇਸ਼ ਪਈ ਕਿਤੇ ਮੈਂ ਕਿਹਾ ਮੈਂ ਆਂਟੀ ਨੂੰ ਬੁਲਾਉਣ ਗਈਆਂ ਇਹਨਾਂ ਨੂੰ ਇਹਨਾਂ ਨੇ ਮੈਨੂੰ ਕਹਿੰਦੀ ਅਰੇ ਭੈਣ ਨੂੰ ਬੁਲਾ ਲੈ ਫਿਰ ਮੈਂ ਇਹਨਾਂ ਨੂੰ ਬੁਲਾ ਲੇ ਬਸ ਆਪਾਂ ਤਾਂ ਇੰਨੀ ਦੂਰ ਰਹਿੰਨੇ ਕਿ ਇਹ ਕੰਨੀ ਵੇਸ਼ ਤਾਂ ਇੰਨੀ ਦੂਰ ਰਹਿੰਨੇ ਸਾਨੂੰ ਕਿ ਇਹਨਾਂ ਕੋਲੇ ਇਹ ਵੀ ਰਹਿੰਦੇ ਕਿਸੇ ਨੂੰ ਆਵਾਜ਼ ਤਾਂ ਸੁਣਦੀ ਐ ਕਿਸੇ ਨੂੰ ਆਵਾਜ਼ ਵੀ ਨਹੀਂ ਸੁਣੀ ਰਾਤ ਤੱਕ ਸਾਨੂੰ